ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਧਨੀ ਪਿੰਡ ਵਿਖੇ ਬਾਬਾ ਚਤਰਾ ਸਪੋਰਟਸ ਐਂਡ ਕਲਚਰਲ ਕਲੱਬ ਧਨੀ ਪਿੰਡ ਲਖਨਪਾਲ ਦੇ ਸਮੂਹ ਨਗਰ ਨਿਵਾਸੀਆਂ ਨੇ ਬੜੀ ਸ਼ਰਧਾ ਨਾਲ ਧੰਨ ਧੰਨ ਬੀਬੀ ਸੀਬੋ ਜੀ ਦੀ ਗਿਆਰਵੀਂ ਬਰਸੀ ਸਮਾਗਮ ਕਰਵਾਇਆ ਗਿਆ। ਬਰਸੀ ਦਾ ਆਰੰਭ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਨਾਲ ਸ਼ੁਰੂ ਹੋਇਆ। ਭੋਗ ਪੈਣ ਉਪਰੰਤ ਸੰਤ ਬਾਬਾ ਸਾਹਿਬ ਸਿੰਘ ਜੀ, ਮੁੱਖ ਡੇਰਾ ਸੰਚਾਲਕ ਬਾਬਾ ਧਿਆਨਦਾਸ ਜੀ ਪਿੰਡ ਸਮਰਾਏ ਵਾਲਿਆਂ ਵੱਲੋਂ ਕੀਰਤਨ ਸਰਵਣ ਕਰਵਾਇਆ ਗਿਆ ਅਤੇ ਗੁਰਬਾਣੀ ਨਾਲ ਜੁੜਨ ਦਾ ਆਦੇਸ਼ ਦਿੱਤਾ ਗਿਆ। ਕੀਰਤਨ ਦੀ ਸਮਾਪਤੀ ਤੋਂ ਬਾਅਦ ਪੰਜਾਬ ਦਾ ਵਿਰਾਸਤੀ ਰਾਗ ਭਾਈ ਰਣਜੀਤ ਸਿੰਘ ਦੇ ਸਾਥੀਆਂ ਵੱਲੋਂ ਲੋਕ ਕਥਾਵਾਂ ਤੇ ਤੂੰਬੇ ਅਲਗੋਜ਼ੀਆਂ ਨਾਲ ਖੂਬ ਰੰਗ ਬੰਨਿਆ। ਸੰਗਤਾਂ ਲਈ ਚਾਹ ਪਕੌੜਿਆਂ ਅਤੇ ਗੁਰੂ ਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ। ਉਸ ਤੋਂ ਬਾਅਦ ਦੁਪਹਿਰ ਧਨੀ ਪਿੰਡ ਸਕੂਲ ਅਤੇ weight lifting coaching centre ਸਮਰਾਏ ਜੰਡਿਆਲਾ ਤੇ ਭਾਰ ਤੋਲਕਾਂ ਨੇ ਭਾਰ ਚੁੱਕਣ ਮੁਕਾਬਲਿਆਂ ਵਿੱਚ ਸੰਗਤਾਂ ਦਾ ਮਾਣ ਮੋਹ ਲਿਆ, ਜਿਸ ਤੋਂ ਨਸ਼ਾ ਮੁਕਤ ਪੰਜਾਬ ਅਤੇ ਤੰਦਰੁਸਤ ਪੰਜਾਬ ਰੱਖਣ ਦੀ ਪ੍ਰੇਰਣਾ ਮਿਲੀ। ਖੇਡਾਂ ਦੇ ਉਦਘਾਟਨ ਦੇ ਮੁੱਖ ਮਹਿਮਾਨ ਸ਼੍ਰੀ ਪਰਗਨ ਚੌਕੀਦਾਰ ਤੇ ਸ਼੍ਰੀ ਰਾਮ ਗੋਪਾਲ, ਸਾਬਕਾ ਸਰਪੰਚ ਧਨੀ ਪਿੰਡ, ਸ਼੍ਰੀ ਕਸ਼ਮੀਰ ਚੰਦ, ਸਬ ਇੰਸਪੈਕਟਰ, ਸਰਪੰਚ ਲਖਨਪਾਲ ਤੇ ਪਤਵੰਤਿਆਂ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਧਨੀ ਪਿੰਡ ਦੇ ਬਰਸੀ ਸਮਾਗਮ ਵਿੱਚ ਓਲੰਪੀਅਨ ਸੁਰਿੰਦਰ ਸਿੰਘ ਸੋਢੀ, ਅਰਜਨਾ ਅਵਾਰਡ, ਅੰਤਰਰਾਸ਼ਟਰੀ ਕੋਚ ਸ਼੍ਰੀ ਹਰਮੇਸ਼ ਲਾਲ, ਸਟੇਟ ਅਵਾਰਡੀ ਸ਼੍ਰੀ ਅਸ਼ੋਕ ਕੁਮਾਰ ਮਹਿਰਾ, ਮੈਨੇਜਿੰਗ ਡਾਇਰੈਕਟਰ ਪੁਨਰਜੋਤ, ਸ਼੍ਰੀ ਹਰਮੇਸ਼ ਲਾਲ, ਸਰਪੰਚ ਸਰਹਾਲੀ, ਕਮਲਦੀਪ ਦੀਪਾ, ਠੇਕੇਦਾਰ ਭੱਠੇ ਵਾਲੇ, ਪੰਚ ਰਾਣਾ ਵਪਾਰੀ, ਪੰਚ ਸਤਨਾਮ ਸਿੰਘ ਕੁੰਨਰ, ਸਰਦਾਰ ਗੁਰਮੀਤ ਸਿੰਘ ਕੁੰਨਰ, ਪ੍ਰਧਾਨ ਬਾਬਾ ਚਤਰਾ sports club, weight lifting coach Avtar Singh, Sardar Balkar Singh Kunnar, sarpanch Dhani Machar Madan Lal, Sardar Gurvinder Singh A S I, Sardar Gulzar Singh Tanda Hoshiarpur, Shri Raunki Ram Boparai Kalan, Dharamvir sarpanch Dhalla, Balwinder Mehli, Chain Ram Jakhu, Shri Babbu Mehraj, Suvinder Kaur, Shri Gulzara Ram, Prem Kumar, Manveer Singh Phagwara, Shri Ram ਲੁਬਾਈਆ ਕੈਲੇ, ਦੇਸ਼ ਰਾਜ ਕੈਲੇ ਅਸਤੀਆਂ, ਸ਼੍ਰੀ ਅਮਰਨਾਥ ਸਭੇ ਐਡੀਟਰ ਜਗਬਾਣੀ, ਜੋਨੀ ਮਹੇ ਕਲਾਕਾਰ, ਸ਼੍ਰੀਮਤੀ ਰੇਸ਼ਮ ਕੌਰ, ਸਟੇਟ ਅਵਾਰਡੀ ਸ਼੍ਰੀ ਤਰਸੇਮ ਕੈਲੇ ਅਤੇ ਸਮੂਹ ਸਮਾਗਮ ਨਿਵਾਸੀਆਂ ਦੇ ਇਲਾਕੇ ਦੇ ਪਤਵੰਤੇ ਹਾਜ਼ਰ ਸਨ। ਧਨੀ ਪਿੰਡ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਦੁਆਬੇ ਦੀ ਪਵਿੱਤਰ ਧਰਤੀ, ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ ਧਨੀ ਪਿੰਡ ਵਿੱਚ ਅੱਜ ਸਾਲਾਨਾ ਬਰਸੀ ਸਮਾਗਮ ਹੋਇਆ। ਇਹ ਬਰਸੀ ਸਮਾਗਮ ਧੰਨ ਧੰਨ ਬੀਬੀ ਸੀਬੋ ਜੀ ਅਤੇ ਮਿਸਤਰੀ ਪ੍ਰਗਟ ਰਾਮ ਜੀ ਕੈਲੇ ਪਰਿਵਾਰ ਤੇ ਮਹਿਰਾ ਪਰਿਵਾਰ ਨੇ ਰਲ ਕੇ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਨਗਰ ਪੰਚਾਇਤਾਂ ਦੇ ਮੈਂਬਰਾਂ ਦੇ ਸਹਿਯੋਗ ਨਾਲ ਅਸੀਂ ਇਹ ਬਰਸੀ ਮਨਾਈ ਹੈ, ਜਿਸ ਵਿੱਚ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਸੁਖਮਨੀ ਸਾਹਿਬ ਦਾ ਪਾਠ ਪ੍ਰਾਰੰਭ ਹੋ ਕੇ ਵਿਰਾਸਤੀ ਕਲਾਕਾਰਾਂ ਨੇ ਆਪਣੇ ਰੰਗ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਔਰ ਬਾਬਾ ਸਾਹਿਬ ਸਿੰਘ ਜੀ ਡੇਰਾ ਧਿਆਨ ਦਾ ਸਮਰਾਏ ਵਾਲੇ ਸੰਤ ਮਹਾਂਪੁਰਸ਼ਾਂ ਨੇ ਗੁਰਬਾਣੀ ਨਾਲ ਜੋੜ ਕੇ ਜੀਵਨ ਨੂੰ ਸਫਲ ਕਰਨ ਦਾ ਮੰਤਰ ਸਿਖਾਇਆ। ਔਰ ਬਾਅਦ ਵਿੱਚ ਬਾਅਦ ਦੁਪਹਿਰ ਲੰਗਰ ਛਕਣ ਉਪਰੰਤ ਖਿਡਾਰੀਆਂ ਨੇ weight lifting ਦੇ ਜੌਹਰ ਦਿਖਾਏ, ਜਿਹਦੇ ਵਿੱਚ ਧੰਨੀ ਪਿੰਡ, ਸਮਰਾਈ ਜੰਡਿਆਲਾ weight lifting coaching centre ਤੇ ਵੱਖ-ਵੱਖ ਪਿੰਡਾਂ ਦੇ ਖਿਡਾਰੀਆਂ ਨੇ ਭਾਰ ਚੁੱਕ ਕੇ ਸਾਡੇ ਨਗਰ ਦੇ ਸਾਰੇ ਪਤਵੰਤਿਆਂ ਨੂੰ ਔਰ ਨਗਰ ਵਾਸੀਆਂ ਨੂੰ ਬਹੁਤ ਮੰਤਰਮੁਗਧ ਕੀਤਾ। ਇਸ ਵਿੱਚ ਅ, ਸਵੇਰ ਦੇ ਸਮੇਂ ਸਾਡੇ ਸਤਿਕਾਰਯੋਗ ਸੁਰਿੰਦਰ ਸਿੰਘ ਜੀ ਸੋਢੀ, ਅ, ਓਲੰਪੀਅਨ ਸਾਹਿਬ ਖਿਡਾਰੀ ਵਿਸ਼ੇਸ਼ ਤੌਰ ਤੇ ਪਹੁੰਚੇ ਔਰ ਉਹਨਾਂ ਤੋਂ ਇਲਾਵਾ ਨਗਰ ਦੇ ਸਰਪੰਚ ਸਾਹਿਬ ਸਰਦਾਰ ਬਲਕਾਰ ਸਿੰਘ ਜੀ ਕੂਨਰ ਤੇ ਸਾਬਕਾ ਸਰਪੰਚ ਰਾਮਗੋਪਾਲ ਜੀ ਤੇ ਬਾਕੀ ਮੈਂਬਰ ਪੰਚਾਇਤ ਤੇ ਲਖਨਪਾਲ ਦੇ ਸਰਪੰਚ ਸ਼੍ਰੀ ਕਸ਼ਮੀਰ ਚੰਦ ਜੀ ਤੋਂ ਇਲਾਵਾ ਬਹੁਤ ਇਲਾਕੇ ਦੀਆਂ ਸ਼ਖਸੀਅਤਾਂ ਆਈਆਂ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅਸੀਂ ਇਸ ਵਿਸ਼ੇਸ਼ ਉਪਰਾਲੇ ਤੇ ਪਹੁੰਚੇ ਸਾਰੀਆਂ ਸੰਗਤਾਂ ਦਾ ਇੱਕ ਵਾਰ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਧਨੀ ਪਿੰਡ ਵਿਖੇ ਆਪਣੇ ਬਹੁਤ ਹੀ ਪਰਮ ਮਿੱਤਰ, ਜਿਹੜੇ ਸਪੋਰਟਸ ਦੇ ਨਾਲ ਵੀ ਜੁੜੇ ਆ, ਡੀਪੀ ਹਰਮੇਸ਼ ਲਾਲ ਜੀ, ਉਹਨਾਂ ਦੇ ਭਰਾ ਰਾਮ ਲੁਭਾਇਆ ਜੀ, ਪਰਗਨ ਜੀ ਔਰ ਇਹ ਪਰਿਵਾਰ ਨੇ ਖੇਲ ਖੇਲਾ ਤੇ ਮਹਿਰਾ ਪਰਿਵਾਰ ਜੋ ਇਹਨਾਂ ਵੱਲੋਂ ਜੋ ਆਪਣੇ ਮਾਤਾ ਪਿਤਾ ਦਾ ਸਾਲਾਨਾ ਸਮਾਗਮ ਕਰਾਇਆ ਜਾਂਦਾ, ਮਾਤਾ ਸੀਬੋ ਤੇ ਅ, ਪਿਤਾ ਪ੍ਰਗਟ ਜੀ, ਉਹਨਾਂ ਦੇ ਨਾਂ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਕਰਾਉਂਦੇ ਆ। ਔਰ ਮੈਂ ਸਮਝਦਾ ਕਿ ਬਹੁਤ ਹੀ ਅੱਛੀ ਇਹ ਪਰਿਵਾਰਕ ਭਾਵਨਾ ਆ, ਜਿਹੜੇ ਆਪਣੇ ਬਜ਼ੁਰਗਾਂ ਨੂੰ ਯਾਦ ਕਰਦੇ ਆ। ਮਾਤਾ ਜਿਹੜੇ ਇਹਨਾਂ ਦੇ, ਉਹ ਬਹੁਤ ਹੀ ਪਰਮਾਤਮਾ ਨਾਲ ਜੁੜੇ ਹੋਏ ਸੀ, ਜਿਨ੍ਹਾਂ ਦਾ ਇੱਥੇ ਇਹਨਾਂ ਨੇ ਸਥਾਨ ਵੀ ਬਣਾਇਆ ਔਰ ਜਿੱਥੇ ਉਹ ਬੈਠ ਕੇ ਆਪਣੇ ਸੱਚੇ ਪਾਤਸ਼ਾਹ ਨੂੰ, ਵਾਹਿਗੁਰੂ ਨੂੰ ਯਾਦ ਕਰਦੇ ਸੀਗੇ। ਔਰ ਮੈਂ ਇਸ ਪਰਿਵਾਰ ਨੂੰ ਅ, ਕਾਮਨਾ ਕਰਦਾ ਕਿ ਇਹ ਪਰਿਵਾਰ ਜਿਹੜਾ ਇਸੇ ਤਰ੍ਹਾਂ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਜੋ ਵੀ ਇਹ ਕੰਮ ਕਰਦੇ ਆ, ਸਾਲ ਬਾਅਦ ਉਹ ਕਰਾਉਂਦੇ ਰਹਿਣ ਔਰ ਉਹਨਾਂ ਨੂੰ ਜਿਹੜਾ ਉੱਥੇ ਅ, ਆਪਣੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਨਿਵਾਸ ਮਿਲਿਆ, ਉਹਨਾਂ ਦਾ ਆਸ਼ੀਰਵਾਦ ਇਹਨਾਂ ਨੂੰ ਮਿਲਦਾ ਰਹੇ।